ਮੇਰਾ ਨਾਮ ਮਨਜੀਤ ਕੌਰ ਹੈ, ਮੈਂ ਕੂੜਾਵਾਲਾ ਦੀ ਵਸਨੀਕ ਹਾਂ। ਅੱਜ ਸਾਡੇ ਪਿੰਡ ਕੂੜਾਵਾਲਾ ਵਿੱਚ ਸਰਕਾਰ ਨੇ ਕੈਂਪ ਲਗਾਏ ਹੈ। ਇਸ ਕੈਂਪ ਵਿੱਚ ਬਹੁਤ ਤਰ੍ਹਾਂ ਦੀਆਂ ਸੁਵਿਧਾਵਾਂ ਮਿਲ ਰਹੀਆਂ ਲੋਕਾਂ ਨੂੰ, ਜਿਨ੍ਹਾਂ ਦੇ ਕੋਈ ਵੀ ਬਰਥ ਸਰਟੀਫਿਕੇਟ ਪ੍ਰੋਬਲਮ ਹੈ, ਕੋਈ ਨਾਮ ਦੀ ਪ੍ਰੋਬਲਮ ਹੈ, ਉਹ ਸਾਰੇ ਇੱਥੇ ਸੌਰਟ ਆਊਟ ਹੋ ਰਹੇ ਨੇ। ਤੇ ਇੱਥੇ ਮੈਡੀਕਲ ਕੈਂਪ ਵੀ ਲੱਗਿਆ ਹੋਇਆ ਸੀ ਤੇ ਮੈਨੂੰ ਪਿਛਲੇ ਹਫਤੇ ਤੋਂ ਪ੍ਰੋਬਲਮ ਚੱਲ ਰਹੀ ਸੀ, ਸੋ ਮੈਨੂੰ ਇਸ ਕੈਂਪ ਦਾ ਪਤਾ ਚੱਲਿਆ, ਮੈਂ ਇਸ ਕੈਂਪ 'ਚ ਹਾਜ਼ਰ ਹੋਈ ਤੇ ਮੈਨੂੰ ਇੱਥੇ ਫ੍ਰੀ ਆਫ ਕਾਸਟ ਦਵਾਈਆਂ ਮਿਲੀਆਂ। ਇਹ ਪੰਜਾਬ ਸਰਕਾਰ ਦੁਆਰਾ ਹੀ ਹੋ ਪਾਇਆ ਹੋਇਆ ਲਾਭਦਾਇਕ ਕੈਂਪ ਹੈ ਇਹ। ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਸੰਬੰਧਿਤ ਲੋਕ ਆਏ, ਆਪਣੀਆਂ ਦਵਾਈਆਂ ਲੈ ਕੇ ਗਏ। ਇਹ ਪੰਜਾਬ ਸਰਕਾਰ, bhagwant mann ਦੀ ਸਰਕਾਰ ਨੇ ਜੋ ਕੈਂਪ ਸ਼ੁਰੂ ਕੀਤੇ ਹਨ, ਇਹ ਲੋਕਾਂ ਲਈ ਬਹੁਤ ਹੀ ਫਾਇਦੇਮੰਦ ਹਨ ਤੇ ਇਦਾਂ ਹੀ ਚੱਲਦੇ ਰਹਿਣ, ਅਸੀਂ ਇਹੀ ਦੁਆ ਕਰਦੇ ਹਾਂ ਤੇ ਪੰਜਾਬ ਸਰਕਾਰ ਇਦਾਂ ਹੀ ਲੋਕਾਂ ਦੇ ਭਲੇ ਲਈ ਕੰਮ ਕਰਦੀ ਰਹੇ। Thank you so much.
ਸਰਕਾਰ ਆਪਕੇ ਦੁਆਰ ਕੈਂਪ ਕੂੜਾਵਾਲਾ ਵਿਖੇ ਹੋ ਰਿਹਾ ਹੈ ਔਰ ਇਹ ਸਰਕਾਰ ਦਾ ਬਹੁਤ ਅੱਛਾ ਇਨੀਸ਼ੀਏਟਿਵ ਹੈ ਕਿ ਇੱਥੇ ਜਿੰਨੇ ਵੀ ਕੈਂਪ ਲੱਗਦੇ ਆ ਸਰਕਾਰ ਆਪਕੇ ਦੁਆਰ ਦੇ, ਉੱਥੇ ਲੋਕਾਂ ਨੂੰ ਮੈਡੀਸਿਨ ਮਿਲ ਜਾਂਦੀ ਹੈ ਔਰ ਉਹਨਾਂ ਨੂੰ ਇੱਧਰ ਉੱਧਰ ਖੱਜਲ ਖੁਆਰੀ ਤੋਂ ਬਚਾਅ ਹੋ ਜਾਂਦਾ ਹੈ ਉਹਨਾਂ ਦਾ, ਕਿ ਉਹਨਾਂ ਨੂੰ ਦੂਰ ਜਾਣਾ ਨਹੀਂ ਪੈਂਦਾ, ਕਿ ਪਿੰਡ 'ਚ ਫੈਸਿਲਿਟੀ ਪ੍ਰੋਵਾਈਡ ਹੋ ਜਾਂਦੀ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ।
ਮਾਨ ਸਰਕਾਰ ਦੇ ਅਸੀਂ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਨੇ ਗਰੀਬ ਲੋਕਾਂ ਲਈ ਕਾਫੀ ਸੋਚਿਆ ਹੈ ਕਿ ਹੁਣ ਸਿਵਲ ਹਸਪੀਟਲ ਵਿੱਚ ਵੀ ਲੋਕਾਂ ਨੂੰ ਬਾਹਰ ਦਵਾਈ ਲੈਣ ਲਈ ਨਹੀਂ ਜਾਣਾ ਪੈਂਦਾ। ਪਹਿਲੇ ਹਸਪੀਟਲ ਤੋਂ ਕੁਝ ਦਵਾਈਆਂ ਫ੍ਰੀ ਮਿਲਦੀਆਂ ਸੀ, ਹੁਣ ਮਾਨ ਸਾਹਿਬ ਦਾ ਇਹ ਵਾਲਾ ਐਫਰਟ ਬਹੁਤ ਵਧੀਆ ਹੈ ਕਿ ਉਹਨਾਂ ਨੇ ਆਰਡਰ ਕੱਢਤੇ ਹੋਏ ਹੈ ਕਿ ਕੋਈ ਵੀ ਦਵਾਈ ਡਾਕਟਰ ਬਾਹਰੋਂ ਨਹੀਂ ਲਿਖਣਗੇ ਤੇ ਜੋ ਵੀ ਕਿਸੇ ਵੀ ਤਰ੍ਹਾਂ ਦੀ ਦਵਾਈ ਹੈ, ਉਹ ਸਾਰੀ ਹਸਪੀਟਲ ਦੇ ਅੰਦਰੋਂ ਹੀ ਮਿਲਦੀ ਹੈ। ਨਹੀਂ ਤੇ ਪਹਿਲੇ ਲੋਕਾਂ ਨੂੰ ਕੁਝ ਦਵਾਈ ਅੰਦਰੋਂ ਮਿਲਦੀ ਸੀ, ਕੁਝ ਬਾਹਰੋਂ, ਉਹਦਾ ਫਿਰ ਉਹਨਾਂ ਨੂੰ ਕਾਫੀ ਪੈਸੇ ਦੇਣੇ ਪੈਂਦੇ ਸੀ। ਹੁਣ ਲੋਕ ਖੁਸ਼ ਹੈ ਕਿ ਉਹਨਾਂ ਨੂੰ ਵਧੀਆ ਸਿਹਤ ਸੇਵਾਵਾਂ ਮਿਲ ਰਹੀਆਂ।